ਹੈਂ, ਅੱਜ ਦੁੱਧ ਨਹੀਂ ਡੇਅਰੀ ਤੇ ਗਿਆ ਅਜੇ ਤੱਕ। ਹਾਏ, ਅੱਜ ਤੇ ਮੇਰਾ ਨਾ ਪਨੀਰ ਖਾਣ ਨੂੰ ਵੀ ਬੜਾ ਜੀ ਕਰਨ ਡਿਆ। ਕੱਦੂ ਤੋਰੀਆਂ ਖਾ ਖਾ ਕੇ ਮਨ ਤੇ ਅੱਕ ਹੀ ਗਿਆ ਵਾ। ਪਰ ਜੇ ਮੈਂ ਮਾਤਾ ਨੂੰ ਕਿਹਾ ਤੇ ਮਾਤਾ ਨੇ ਤੇ ਮੇਰੇ ਦਿਵਾਲੇ ਹੋ ਜਾਣਾ, ਆਖਣਾ ਵਾ ਡੇਅਰੀ ਤੇ ਨਾਗਾ ਪੈ ਜਾਣਾ ਵਾ, ਪੰਜ ਸੌ ਦਾ ਘਾਟਾ ਪੈ ਜਾਣਾ ਵਾ। ਪਰ ਮੈਂ ਖਾਣਾ ਹੀ ਖਾਣਾ ਪਨੀਰ ਅੱਜ। ਇੰਝ ਕਰਦੀ ਆ, ਇਹਦੇ ਵਿੱਚ ਨਿੰਬੂ ਦਾ ਸੱਤ ਪਾ ਦਿੰਨੀ ਆ ਜਾਂ ਦਹੀਂ ਪਾ ਦਿੰਨੀ ਆ ਤੇ ਪਨੀਰ ਬਣਾ ਲੈਂਦੀ ਆ, ਤੇ ਮਾਤਾ ਨੂੰ ਕਹੂੰਗੀ ਕਿ ਵੀ ਗਰਮੀ ਬੜੀ ਆ, ਦੁੱਧ ਫੁੱਟ ਗਿਆ ਏ। ਚੱਲ ਆਪਣੀ ਤੇ ਰੀਝ ਪੂਰੀ ਹੋਏ, ਇਹਨਾਂ ਦੀ ਕਿਹੜੀ ਗੱਲ ਆ, ਇਹਨਾਂ ਨੇ ਤਾਂ ਰੋਂਦੇ ਹੀ ਰਹਿਣਾ। ਇਦਾਂ ਹੀ ਕਰਦੀ ਆ।
ਕੀ ਗੱਲ ਆ, ਤੂੰ ਬੜੀ ਸੋਚਾਂ 'ਚ ਡੁੱਬੀ ਆ?
ਮੈਨੂੰ ਇਸ ਗੱਲ ਦੀ ਨਹੀਂ ਸਮਝ ਆਉਂਦੀ ਕਿ ਕੱਲ ਆਪਾਂ ਰਿਸ਼ਤਾ ਲੈਣ ਗਏ ਸੀ ਕਿ ਜਾਂ ਬੇਇੱਜ਼ਤੀ ਕਰਾਉਣ ਗਏ ਸੀ?
ਦੋਵੇਂ ਕੰਮ ਕਰਨ ਗਏ ਸੀ।
ਉੱਦਾਂ ਵਿੱਕੀ ਭਾਜੀ ਦੀ ਗਲਤੀ ਨਹੀਂ ਸੀ ਕਿ ਉਹ ਕੁੜੀ ਨੂੰ ਸਿੱਧਾ ਹੀ ਕਹਿਤਾ, ਤੂੰ ਇਹ ਮੈਨੂੰ ਇਕੱਲੇ ਨੂੰ ਮਿਲ?
ਗਲਤੀ ਤਾਂ ਹੈਗੀ ਆ, ਤਾਈਓ ਤਾਂ ਸਾਰੇ ਟੱਬਰ ਨੂੰ ਨਾਲ ਲੈ ਕੇ ਗਿਆ। ਪਤਾ ਸੀ ਨਾ ਜੇ ਮੈਂ ਇਕੱਲਾ ਜਾਂਦਾ ਅਗਲੇ ਨੇ ਢਾਹ ਕੇ ਡਾਂਗ ਫੇਰਨੀ ਸੀ।
ਪਰ ਨਹੀਂ ਨਾ, ਇੱਕ ਚੀਜ਼ ਹੋਰ ਵੀ ਆ, ਜਾਂ ਤੇ ਇਹ ਉਹਦੇ ਨਾਲ ਪਹਿਲਾਂ ਵੀ ਗੱਲਬਾਤ ਕਰਦੇ ਹੁੰਦੇ ਨਾ, ਕੋਈ ਉਹ ਆਂਦੇ ਸਾਡੇ ਨਾਲ ਗੱਲਬਾਤ ਹੋਈ, ਨਾ ਕੋਈ ਲੈਣ ਨਾ ਕੋਈ ਦੇਣ, ਸਿੱਧਾ ਹੀ ਆ ਗੱਲ ਕਰ ਦਿੱਤੀ ਹੈ।
ਤੇ ਦੱਸਿਆ ਤਾਂ ਹੈਗਾ ਸੀ ਉਹਨਾਂ ਨੇ ਕਿ ਦਵਾਈ ਦੂਈ ਲੈਣ ਜਾਂਦੇ ਰਹੇ ਆ ਦੋ ਤਿੰਨ ਵਾਰੀ, ਗੱਲ ਹੋਈ ਹੋਊਗੀ ਮਾੜੀ ਮੋਟੀ ਦਵਾਈ ਦੂਈ ਦੇ ਬਹਾਨੇ, ਤੇ ਫੇਰ ਹੀ ਅਗਲੇ ਨੇ ਕਿਹਾ ਵਾ। ਐਡਾ ਥੋੜੀ ਹੌਸਲਾ ਵੀ ਪੈਂਦਿਆਂ ਕਿਸੇ ਨੇ ਕਹਿ ਦਿੱਤਾ ਕਿ ਆ ਜਾ ਮੈਨੂੰ ਮਿਲ ਲਾ।
ਮੈਨੂੰ ਸੱਚੀ ਨਹੀਂ ਕੁਝ ਸਮਝ ਲੱਗੀ ਕੱਲ ਕੀ ਉੱਥੇ ਬਣਿਆ ਤੇ ਕੀ ਕੁਛ ਨਹੀਂ ਬਣਿਆ।
ਤੂੰ ਸ਼ੁਕਰ ਕਰ, ਜਿਹੜੇ ਹਿਸਾਬ ਨਾਲ ਉਹ ਜਾਂਦਿਆਂ ਸਾਡੇ ਗੱਲ ਲੱਗੇ ਸੀ ਪੈਣ, ਮੈਂ ਤਾਂ ਫੇਰ ਵੀ ਉਹਨਾਂ ਦੀ ਭਲਮਾਨਸੀ ਸਮਝਦਾ ਵਾਂ ਕਿ ਸਾਡੀ ਗੱਲ ਨੂੰ ਸਮਝ ਲਿਆ ਉਹਨਾਂ ਨੇ, ਨਹੀਂ ਤੇ ਉੱਥੇ ਪਿੰਡ ਦੇ ਵਿੱਚ ਕਿੰਨੀ ਬੇਇੱਜ਼ਤੀ ਹੋਣੀ ਸੀ ਸਾਡੀ।
ਹੋਰ ਕੀ, ਜੇ ਅਗਲੇ ਲਾਲਾ ਲਾਲੇ ਮਚਾ ਲੈਂਦੇ ਕਿ ਇਹਨਾਂ ਨੇ ਸਾਡੀ ਕੁੜੀ ਨੂੰ ਇੱਦਾਂ ਕਿਹਾ ਇਹਨੇ।
ਉਦਾਂ ਤੈਨੂੰ ਕੀ ਲੱਗਦਾ, ਬਾਅਦ ਵਿੱਚ ਉਹ ਕਰਨਗੇ ਰਿਸ਼ਤਾ ਕਿ ਨਹੀਂ ਕਰਨਗੇ?
ਮੈਨੂੰ ਨਹੀਂ ਲੱਗਦਾ।
ਹੂੰ।
ਹੂੰ, ਕਿਉਂਕਿ ਉਹ ਸਾਰੇ ਜੀ ਕਿੱਦਾਂ ਪੈ ਗਏ ਸੀ।
ਨਹੀਂ, ਸਾਰੇ ਜੀਤ ਪੈ ਗਏ। ਉਦਾਂ ਮੈਂ ਇੱਕ ਗੱਲ ਉੱਥੇ ਨੋਟ ਕੀਤੀ ਆ।
ਕਿਹੜੀ?
ਕਿ ਜਿਹੜੀ ਉਹਦੀ ਭਾਬੀ ਸੀ ਨਾ, ਜਦੋਂ ਅਸੀਂ ਗਏ ਆ ਉਹਦਾ ਜਾਂਦਿਆਂ ਰਿਐਕਸ਼ਨ ਕੁਛ ਹੋਰ ਸੀ ਤੇ ਬਾਅਦ ਚ ਕੁਛ ਹੋਰ ਸੀ।
ਹੂੰ। ਇਹ ਤੇ ਗੱਲ ਮੈਂ ਵੀ ਉਹਦਾ ਨੋਟ ਕੀਤੀ ਆ, ਪਰ ਨਹੀਂ ਵਿੱਕੀ, ਨਹੀਂ ਰਿਸ਼ਤਾ ਕਰਨਾ ਉਹਨਾਂ ਨੇ, ਕਦੀ ਵੀ ਨਹੀਂ ਕਰਨਾ ਇੱਥੇ ਰਿਸ਼ਤਾ।
ਚਲੋ ਮੈਂ ਤਾਂ ਕਹਿੰਦਾ ਕਰ ਦੇਣ ਤੇ ਗਾਂਹ ਸਾਡਾ ਬੋਰਡ ਵੀ ਵਿਆਹਿਆ ਜਾਵੇ, ਨਹੀਂ ਤਾਂ ਗੱਲਾਂ।
ਹੂੰ। ਏਦਾਂ ਨਾ ਕਹੋ, ਅਗਲਾ ਕੋਈ ਸੁਣ ਲੂਗਾ ਤਾਂ ਕੀ ਆਖੂਗਾ?
ਸੁਣ ਲੂਗਾ ਤਾਂ ਸੁਣ ਲੇ, ਦੱਸ ਇਹਦੇ ਵਿੱਚ ਮੈਂ ਝੂਠ ਬੋਲਣ ਡਿਆ ਕੁਛ?
ਵਿੱਕੀ, ਇਸ ਗੱਲ ਨੂੰ ਤੇ ਛੱਡੋ, ਪਰ ਮੈਨੂੰ ਨਾ ਤੁਹਾਡੇ ਦੋਵਾਂ ਭਰਾਵਾਂ ਦੀ ਵੀ ਨਹੀਂ ਸਮਝ ਲੱਗਦੀ।
ਕਿਉਂ?
ਕਿਉਂਕਿ ਤੁਸੀਂ ਆਪੇ ਕਹਿੰਦੇ ਆ ਕਿ ਮੇਰੇ ਭਰਾ 'ਚ ਆਕੜ ਬੜੀ ਆ, ਇਹ ਨਹੀਂ ਕਿਸੇ ਦੀ ਗੱਲ ਸੁਣਦਾ ਤੇ ਨਾ ਕਿਸੇ ਦੀ ਗੱਲ ਜਰਦਾ ਹੀ ਆ। ਉਹਨਾਂ ਨੇ ਗੱਲਾਂ ਕੀਤੀਆਂ ਵੀ ਬੜੀਆਂ ਤੇ ਇਹਨਾਂ ਨੇ ਮਾਫੀ ਵੀ ਝੱਟ ਮੰਗ ਲਈ।
ਤੇ ਹੋਰ ਕੀ ਕਰਦਾ ਹੁਣ, ਜਦੋਂ ਗਲਤੀ ਉਹਦੀ ਆਪਣੀ ਸੀ ਤੇ ਹੋਰ ਉੱਥੇ ਜਾ ਕੇ ਲਲਕਾਰੇ ਮਾਰਦਾ।
ਤੇ ਫਿਰ ਤੁਸੀਂ ਮੈਨੂੰ ਕਾਹਤੋਂ ਕਹਿੰਦੇ ਜੇ ਕਿ ਉਹ ਤੇ ਕਿਸੇ ਦੀ ਗੱਲ ਸੁਣਦਾ ਹੀ ਨਹੀਂ?
ਇਹੋ ਹੀ ਤੇ ਉਹਦਾ ਫਿਰ ਡਬਲ ਫੇਸ ਵਾ, ਕਦੀ ਕੋਹ ਹੁੰਦਾ ਤੇ ਕਦੀ ਕੋਹ ਹੁੰਦਾ, ਉਹਦਾ ਆਪ ਨਹੀਂ ਮੈਨੂੰ ਪਤਾ ਲੱਗਦਾ। ਤੂੰ ਇਹਨਾਂ ਗੱਲਾਂ ਨੂੰ ਸਮਝਦੀ ਨਹੀਂ ਹੈ ਜਿਹੜੀਆਂ ਮੈਂ ਤੈਨੂੰ ਦੱਸਦਾ।
ਦਿਮਾਗ ਹੀ ਖਰਾਬ ਕੀਤਾ ਇਹਨਾਂ ਨੇ ਤੇ ਫਿਰ।
ਕੋਈ ਗੱਲ ਨਹੀਂ, ਲੱਗ ਜੂ ਪਤਾ ਜਦੋਂ ਤੇਰੇ ਸਾਹਮਣੇ ਹੋਣਗੀਆਂ। ਲੱਗਣ ਹੀ ਡਿਆ ਨਾ ਹੌਲੀ ਹੌਲੀ ਪਤਾ।
ਹੁੰਦੀ ਤੇ ਆਪੇ ਸਾਰਾ ਕੰਮ ਧੰਦਾ ਸਾਂਭਦੀ, ਹੁਣ ਆਪ ਹੀ ਖਪੋਗੇ।
ਲੈ ਹਾਂ ਦੱਸ, ਹਾਂ ਨਾ ਚਿੰਤਾ ਕਰ ਤੂੰ, ਹਾਂ ਟੈਨਸ਼ਨ ਛੱਡ ਦੇ ਤੂੰ।
ਦਾਜ ਦਹੇਜ ਦੇ ਲਾਉਣ ਪਾਉਣ ਦੇ ਤਾਂ ਮੈਂ ਵੈਸੇ ਹੀ ਬੜਾ ਖਿਲਾਫ ਹਾਂ। ਮੈਨੂੰ ਇਹ ਕੰਮ ਉਦਾਂ ਵੀ ਪਸੰਦ ਨਹੀਂ ਹੈਗੇ। ਮੈਂ ਤਾਂ ਕਹਿੰਦਾ ਵਾ ਕਿ ਭਾਵੇਂ ਜੇ ਤੁਹਾਡੀ ਸਹਿਮਤੀ ਹੋਵੇ ਸਾਰਿਆਂ ਜਾਣਿਆਂ ਦੀ, ਤਾਂ ਤੁਸੀਂ ਅੱਜ ਹੀ ਭਾਵੇਂ ਮੇਰੇ ਨਾਲ ਕੁੜੀ ਨੂੰ ਤੋਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ।
ਹੈ ਨਹੀਂ ਇੱਥੇ ਬੈਠੀ ਕੀ ਕਰਨ ਡਈ ਆਂ? ਇੱਧਰ ਆ, ਮੇਰੀ ਗੱਲ ਸੁਣ, ਇੱਥੇ ਬਹਿ ਕੇ, ਇੱਥੇ ਹੀ ਬਹਿ ਰਹੀ ਆਂ ਗੁੰਨ ਵਟਾ ਬਣ ਕੇ।
ਇੱਥੇ ਹੀ ਦੱਸ ਦੋ, ਲਾਗੇ ਹੀ ਆ ਤੁਹਾਡੇ।
ਨੀ ਕੁੜੀਏ, ਕੁਛ ਦੱਸ ਵੀ ਦੇ, ਕੀ ਚੱਲਣ ਡਿਆ ਤੇਰੇ ਦਿਮਾਗ 'ਚ? ਗਦੀ ਗੇੜੇ ਹੀ ਪਾ ਹੜਿਆ ਈ।
ਮੰਮੀ, ਉਦਾਂ ਤੇ ਭਾਵੇਂ ਮੈਂ ਮੰਨ ਜਾਂਦੀ, ਪਰ ਮੈਨੂੰ ਉਸ ਇਨਸਾਨ ਦਾ ਤਰੀਕਾ ਪਸੰਦ ਨਹੀਂ ਆਇਆ। ਕਿੰਨੀ ਇਹਨੇ ਮੇਰੀ ਬੇਇੱਜ਼ਤੀ ਕਰਾਤੀ ਮਿੰਟ 'ਚ ਦੇ ਵਿੱਚ।
ਨੀ ਕੀ ਹੋਇਆ ਉਹਦੇ ਤਰੀਕੇ ਨੂੰ? ਚੰਗਾ ਭਲਾ ਉਹ ਸਿਆਣਾ ਮੁੰਡਾ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਤੇ ਇਸੇ ਮਾਰਿਓ ਗੱਲ ਕਰਨ ਇੱਥੇ ਆ ਗਿਆ।
ਬੱਲੇ ਮੰਮੀ ਤੁਹਾਡੇ, ਤੁਸੀਂ ਵੀ ਨਾ ਉਦਾਂ ਭਾਬੀ ਵਰਗੇ ਹੀ ਆ, ਥੋੜਾ ਹੀ ਆ ਫਰਕ ਤੁਹਾਡੇ ਵਿੱਚ। ਬਸ ਤੂੰ ਮੇਰੀ ਮਾਂ ਵਾ ਤਾਂ ਕਰਕੇ ਤੇਰੀ ਗੱਲ ਚੁੱਕੀ ਨਹੀਂ ਜਾਣੀ। ਇਹੋ ਹੀ ਮੁੰਡਾ ਤੁਹਾਨੂੰ ਉਦੋਂ ਬੜਾ ਬੁਰਾ ਲੱਗਣ ਡਿਆ ਸੀ ਜਦੋਂ ਉਹਨੇ ਫੋਨ ਤੇ ਗੱਲ ਕੀਤੀ ਸੀ, ਕਹਿੰਦੀ ਸੀ ਛੱਡਣਾ ਹੀ ਨਹੀਂ ਇਹਨੂੰ, ਮੈਂ ਮਾਰ ਛੱਡਣਾ ਵਾ, ਇਹ ਹੋਵੇ ਕੌਣ ਗੱਲ ਕਰਨ ਵਾਲਾ। ਉਹ ਮੁੰਡਾ ਹੁਣ ਤੁਹਾਨੂੰ ਬੜਾ ਚੰਗਾ ਲੱਗਣ ਡਿਆ ਪਿਆ ਜੇ ਉਹ ਆਪਣੇ ਟੱਬਰ ਨੂੰ ਲੈ ਕੇ ਘਰ ਆ ਗਿਆ। ਮੇਰੀ ਤੇ ਜਿਹੜੀ ਤੁਸੀਂ ਕੁੱਤੇ ਖਾਣੀ ਕਰਨੀ ਸੀ ਸਾਰਿਆਂ ਨੇ ਕੀਤੀ ਆ ਨਾ ਬਥੇਰੀ ਰਲ ਕੇ, ਉਹਦਾ ਕੀ? ਆਹ ਤੇ ਚੰਗਾ ਹੋ ਗਿਆ ਜਿਹੜਾ ਉਹ ਆਪਣੇ ਪਰਿਵਾਰ ਨੂੰ ਲੈ ਕੇ ਤੇ ਘਰ ਆ ਗਿਆ ਤੇ ਮੇਰੀ ਬੇਗੁਨਾਹੀ ਸਾਬਤ ਹੋ ਗਈ। ਤੁਹਾਨੂੰ ਸਾਰਿਆਂ ਨੂੰ ਸੱਚ ਦਾ ਪਤਾ ਲੱਗ ਗਿਆ ਕਿ ਮੇਰੀ ਇਹਦੇ ਵਿੱਚ ਕੋਈ ਗਲਤੀ ਨਹੀਂ। ਤੇ ਮੰਨ ਲਓ ਜੇ ਉਹ ਆਪਣੇ ਪਰਿਵਾਰ ਨੂੰ ਘਰ ਲੈ ਕੇ ਨਾ ਆਉਂਦਾ ਤੇ ਮੈਂ ਤੇ ਤੁਹਾਡੇ ਸਾਰਿਆਂ ਦੀਆਂ ਨਜ਼ਰਾਂ ਦੇ ਵਿੱਚ ਗਲਤ ਹੀ ਨਾ। ਜਿੰਨਾ ਕੁਝ ਤੁਸੀਂ ਮੈਨੂੰ ਸੁਣਾਇਆ ਉਹ ਤੇ ਮੈਨੂੰ ਪਤਾ ਨਾ, ਕਿੰਨੀ ਮੈਂ ਦਵਾਈ ਦਿੰਦੀ ਰਹੀ ਸਾਰਿਆਂ ਦੇ ਅੱਗੇ ਕਿ ਮੇਰੀ ਇਸ ਚੀਜ਼ ਦੇ ਵਿੱਚ ਕੋਈ ਗਲਤੀ ਨਹੀਂ। ਤੇ ਉਹ ਮਹਾਰਾਣੀ ਜਿਹੜੀ ਘਰ ਵਾ, ਉਹ ਜਿਹੜੇ ਮੇਰੇ ਭਰਾ ਭਰਜਾਈ ਨੇ ਸੁੱਖ ਨਾਲ ਕੱਲੇ ਕੱਲੇ, ਵੇਖਿਆ ਸੀ ਨਾ ਉਹਨਾਂ ਨੂੰ ਬੋਲਦਿਆਂ ਨੂੰ, ਤੇ ਤੂੰ ਵੀ ਉਹਨਾਂ ਦੇ ਮਗਰ ਲੱਗ ਕੇ ਕਿੱਦਾਂ ਡਈ ਸੀ ਬੋਲਣ ਮੈਨੂੰ।
ਜੀਤਾ, ਰੋਟੀ ਬਣੀ ਆ?
ਹਾਂਜੀ ਹਾਂਜੀ ਬਣੀ ਆ।
ਕੀ ਬਣਾਇਆ ਵਾ?
ਮੈਂ ਪਨੀਰ ਦੀ ਸਬਜ਼ੀ ਬਣਾਈ ਆ, ਤੁਹਾਡੀ ਫੇਵਰੇਟ ਸਬਜ਼ੀ, ਤੇ ਨਾਲੇ ਠੰਡੀ ਠੰਡੀ ਲੱਸੀ ਬਣਾਈ ਆ।
ਅੱਛਾ, ਜਾ ਲੈ ਕੇ ਆ ਭੱਜ ਕੇ ਫਿਰ।
ਚੱਲ ਮੈਂ ਲਿਆਉਣੀ ਆ। ਮੈਂ ਕਿਹਾ ਸੀ ਮੇਰੇ ਸਰਦਾਰ ਜੀ ਨੇ ਆਉਣਾ ਵਾ ਤੇ ਮੈਂ ਉਹਨਾਂ ਦੀ ਪਸੰਦ ਦੀ ਸਬਜ਼ੀ ਬਣਾਵਾਂ।
ਆਹਾ, ਮਜ਼ਾ ਆ ਜੂ। ਜਾ ਲਿਆ ਫਿਰ, ਛੇਤੀ ਕਰ।
ਨਹੀਂ, ਜਦੋਂ ਹਿਸਾਬ ਕਿਤਾਬ ਹੀ ਉੱਥੇ ਇਸ ਤਰ੍ਹਾਂ ਦਾ ਬਣ ਗਿਆ ਸੀ ਸਾਰਿਆਂ ਦੇ ਹੁੰਦਿਆਂ, ਤੇ ਕੀ ਮੈਂ ਉਹਨਾਂ ਨੂੰ ਆਂਦੀ, ਉਹਨਾਂ ਨੂੰ ਗੁੱਸੇ ਹੁੰਦੀ? ਤੈਨੂੰ ਹੀ ਮੈਂ ਆਖਣਾ ਸੀ ਭੌਂਕ ਕੇ।
ਪਰ ਮੰਮੀ, ਯਕੀਨਾਂ ਦੀ ਵੀ ਕੋਈ ਚੀਜ਼ ਹੁੰਦੀ ਆ ਕਿ ਨਹੀਂ? ਭਰਾ ਭਰਜਾਈ ਤੋਂ ਤੇ ਮੈਨੂੰ ਅੱਗੇ ਕੋਈ ਆਸ ਨਹੀਂ ਆ ਕਿ ਉਹ ਕਦੀ ਮੇਰੇ ਹੱਕ 'ਚ ਖੜਨਗੇ, ਮੇਰੇ ਵੱਲ ਦੀ ਗੱਲ ਕਰਨਗੇ, ਤੇ ਨਾ ਹੀ ਮੈਨੂੰ ਉਹਨਾਂ ਤੇ ਕਿਸੇ ਗੱਲ ਦਾ ਗੁੱਸਾ। ਗੁੱਸਾ ਤੇ ਸਿਰਫ ਮੈਨੂੰ ਤੁਹਾਡੇ ਤੇ ਆ ਕਿ ਤੁਸੀਂ ਵੀ ਆਪਣੀ ਧੀ ਤੇ ਯਕੀਨ ਨਹੀਂ ਕੀਤਾ। ਇਹ ਤੇ ਘਰ ਰਹਿੰਦੇ, ਇਹਨਾਂ ਨੇ ਤੇ ਗੱਲਾਂ ਬਣਾਉਣੀਆਂ ਹੀ। ਪਰ ਮੰਮੀ, ਤੁਸੀਂ ਤੇ ਮੇਰੇ ਨਾਲ ਜਾਂਦੇ ਸੀ ਨਾ, ਆਪਾਂ ਇਕੱਠੇ ਹੀ ਜਾਂਦੇ ਹੁੰਦੇ ਸੀ ਨਾ, ਕਿੰਨਾ ਕੁ ਮੈਂ ਉੱਥੇ ਬਾਹਰ ਲਸ਼ੂ ਲਸ਼ੂ ਕਰਦੀ ਸੀ।
ਨਹੀਂ, ਛੱਡ ਹੁਣ ਉਹ ਗੱਲ ਨੂੰ, ਇੱਕੋ ਗੱਲ ਦਾ ਹੀ ਰੇੜਕਾ ਪਾ ਕੇ ਬੈਰੀ। ਜਿਹੜੀ ਗੱਲ ਮੈਂ ਪੁੱਛੀ ਏ, ਉਹ ਤੂੰ ਮੈਨੂੰ ਦੱਸੀ ਨਹੀਂ।
ਦੱਸ ਤੇ ਦਿੱਤਾ ਆ ਮੰਮੀ ਤੁਹਾਨੂੰ ਕਿ ਨਹੀਂ ਮੈਨੂੰ ਉਹਦਾ ਤਰੀਕਾ ਪਸੰਦ ਆਇਆ, ਬਾਰ-ਬਾਰ ਕਿਉਂ ਉਹ ਗੱਲ ਪੁੱਛਦੇ ਜੇ?
ਨੀ ਕੀ ਹੋਇਆ ਉਹਦੇ ਤਰੀਕੇ ਨੂੰ? ਸਾਰਾ ਤੋਂ ਪਰਿਵਾਰ ਲੈ ਕੇ ਆਪਣੇ ਘਰ ਆ ਗਿਆ, ਹੋਰ ਸਾਨੂੰ ਕੀ ਚਾਹੀਦਾ? ਆਣ ਕੇ ਉਹਦੀ ਮਾਂ ਕਿੰਨੇ ਤਰਲੇ ਲੈਂਦੀ ਸੀ, ਮਾਫੀ ਮੰਗਣ ਤੱਕ ਉਹ ਸਾਰਾ ਟੱਬਰ ਗਏ ਨੇ। ਉਹ ਆਂਦੀ ਮੇਰੀ ਝੋਲੀ 'ਚ ਇਹਦਾ ਰਿਸ਼ਤਾ ਪਾ ਦਿਓ। ਹੋਰ ਸਾਨੂੰ ਹੁਣ ਕੀ ਚਾਹੀਦਾ ਏ? ਹੋਰ ਹੁਣ ਤੂੰ ਦੱਸ।
ਰੋਟੀ ਲਾਵਾਂ ਹੋਰ ਕੇ ਬਸ?
ਨਹੀਂ ਨਹੀਂ, ਬਸ ਇਹੋ ਖਾਣੀ ਆ। ਸੰਦੀਪ ਨੇ ਰੋਟੀ ਖਾ ਲਈ ਹੈ?
ਨਾ ਬਈ, ਝਾੜੂ ਪੋਚਾ ਲਾ ਕੇ ਤੇ ਸਵੇਰ ਦੀ ਝੂਲੇ ਤੇ ਬੈਠੀ ਆ, ਰੋਟੀ ਰਾਟੀ ਤੇ ਉਹਨੇ ਕੋਈ ਖਾਧੀ ਨਹੀਂ। ਤੇ ਮੰਮੀ ਵੀ ਹੁਣ ਅੱਧਾ ਘੰਟਾ ਹੋ ਗਿਆ ਗਿਆ ਨੂੰ, ਉੱਤੋਂ ਗਿਆਰਾਂ ਵਜ ਚੱਲੇ ਆ, ਤੇ ਪਤਾ ਨਹੀਂ ਕੀ ਨਿੱਕੀ ਚੋਣੀ ਗੱਲਾਂ ਕਰੀ ਜਾਣ ਡਿਆ। ਖਰੇ ਉਹਨੇ ਮਨਾਉਣ ਡਈ ਓ ਤੇ ਉਹ ਮੰਨਣ ਨਹੀਂ ਡਈ। ਪਤਾ ਨਹੀਂ ਹੁਣ ਕੀ ਗੱਲਾਂ ਬਾਤਾਂ ਹੋਣ ਡੀਆਂ ਈ, ਮੈਂ ਤੇ ਵੇਖਿਆ ਵੀ ਨਹੀਂ ਸਗੋਂ। ਜੇ ਮੈਂ ਚੱਲ ਜਾਂਦੀ ਤੇ ਆਖਣਾ ਖੜੇ ਗੱਲਾਂ ਸੁਣਨ ਆ ਗਈ ਸਾਡੀਆਂ।
ਚੱਲ ਚੱਲ ਕੋਈ ਨਹੀਂ, ਮੰਮੀ ਡਈ ਗੱਲ ਕਰਨ, ਆਪੇ ਉਹਨਾਂ ਨੇ ਕਰ ਲੈਣੀ ਆ।
ਮੰਮੀ ਨੇ ਤੇ ਕਰ ਹੀ ਲੈਣੀ ਗੱਲ, ਤੁਸੀਂ ਵੀ ਆਪਣੀ ਜ਼ਿੰਮੇਵਾਰੀ ਸਮਝੋ ਤੇ ਤੁਸੀਂ ਵੀ ਜਾ ਕੇ ਥੋੜਾ ਬਹੁਤਾ ਤੇ ਸਮਝਾਓ।
ਮੈਂ ਤੈਨੂੰ ਉਦੋਂ ਰਸੋਈ 'ਚ ਕੀ ਆਖਿਆ ਸੀ ਵੀ ਤੂੰ ਉਹਨੂੰ ਜਿੱਦਾਂ ਮੈਨੂੰ ਸਮਝਾਇਆ ਨਾ, ਉਦਾਂ ਹੀ ਸੰਦੀਪ ਨੂੰ ਸਮਝਾ। ਜੇ ਮੈਂ ਤੇਰੇ ਆਖੇ ਲੱਗ ਸਕਦਾ ਵਾਂ ਤੇ ਸੰਦੀਪ ਵੀ ਲੱਗ ਹੀ ਜਾਊਗੀ। ਤੂੰ ਕਦੀ ਗੱਲ ਕਰਕੇ ਤੇ ਵੇਖ।
ਤੇ ਮੈਂ ਵੀ ਤੁਹਾਨੂੰ ਉਦੋਂ ਰਸੋਈ 'ਚ ਇਹੋ ਗੱਲ ਆਖੀ ਸੀ ਵੀ ਜੇ ਮੈਂ ਗੱਲ ਕਰਾਂਗੀ ਨਾ ਤੇ ਮੇਰੀ ਗੱਲ ਸਤਵੇਂ ਅਸਮਾਨ ਤੇ ਚੜ੍ਹਦੀ ਆ, ਤੁਹਾਡੀ ਗੱਲ ਹੋਰ ਆ, ਤੁਹਾਡੀ ਗੱਲ ਦਾ ਉਹਨੇ ਗੁੱਸਾ ਨਹੀਂ ਕਰਨਾ। ਮੈਂ ਤੇ ਕੋਈ ਚੰਗੀ ਮੱਤ ਵੀ ਦੇਵਾਂਗੀ ਤਾਂ ਉਹਨਾਂ ਨੇ ਆਖਣਾ ਬਸ ਇਹ ਮਾੜੀ ਦੇਣ ਦੀ ਮੱਤ। ਹਾਂ, ਮੇਰੀ ਤੇ ਸਗੋਂ ਹੀ ਨੀ ਉਹਨਾਂ ਨੇ ਮੰਨਣੀ।
ਜੇ ਹੈ ਸਟੂਨ 'ਚ ਗੱਲ ਕਰੇਂਗੀ, ਫਿਰ ਉਹਨੇ ਕਿੱਥੋਂ ਮੰਨਣੀ ਆ? ਜਿਹੜਾ ਪਿਆਰ ਨਾਲ ਵੀ ਗੱਲ ਕਰਨੀ ਸਿੱਖ ਲਾ।
ਮੇਰੀ ਤੇ ਇਹੋ ਹੀ ਟੂਣ ਆ, ਪਤਾ ਨਹੀਂ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਚੱਲੋ ਹਾਂ ਨਾਲ ਤਾਂ ਦੋਵੇਂ ਜਾਣੇ ਜਾਂਦੇ ਆ ਤੇ ਕਰ ਲੈਂਦੇ ਆ ਗੱਲ।
ਕੋਈ ਨਹੀਂ, ਕਰ ਲੈਨੇ ਗੱਲ ਅਸੀਂ।
ਤੁਹਾਡੀ ਤੇ ਨਾ ਬਸ ਇੱਕੋ ਹੀ ਆਦਤ ਹੋ ਗਈ ਆ, ਮੇਰੇ ਤੇ ਹੀ ਖਿਜੀ ਜਾਣਾ। ਮੈਂ ਤੁਹਾਡਾ ਹੀ ਫਾਇਦਾ ਸੋਚਣ ਡਈ ਆ। ਕੀ ਵੇਂਦੇ ਆ ਮੇਰੇ ਵੱਲ? ਗਲਤ ਗੱਲ ਮੈਂ ਕੋਈ ਨਹੀਂ ਕੀਤੀ। ਜੇ ਵਿਆਹ ਹੋ ਜਾਏਗਾ ਨਾ ਉੱਥੇ, ਅਗਲੇ ਕੋਈ ਦਾਜ ਧੇਲਾ ਨਹੀਂ ਮੰਗਦੇ ਤੇ ਫਾਇਦਾ ਹੋ ਜਾਣਾ ਵਾ, ਚਾਰ ਪੈਸੇ ਬਚ ਜਾਣਗੇ ਨਾ ਤੇ ਆਪਣੇ ਮੁੰਡੇ ਦੀ ਪੜ੍ਹਾਈ ਤੇ ਲੱਗ ਜਾਣਗੇ। ਤੇ ਜੇ ਮੁੰਡਾ ਚਾਰ ਜਮਾਤਾਂ ਪੜ੍ਹ ਜੂਗਾ ਤੇ ਕਿਤੇ ਨੌਕਰੀ ਤੇ ਲੱਗ ਜੂਗਾ ਤੇ ਸਾਡੀ ਵੀ ਜੂਨ ਸੌਖੀ ਹੋ ਜਾਏਗੀ।
ਮੇਰੀ ਗੱਲ ਸੁਣ, ਤੂੰ ਹੁਣ ਕਹਿਣ ਡਈ ਵੀ ਮੰਨਣ ਦੇ ਰਿਸ਼ਤੇ ਨੂੰ, ਬਾਈ ਚਾਂਸ ਜੇ ਸੰਦੀਪ ਨਾ ਮੰਨੇ, ਆਖੇ ਵੀ ਮੈਂ ਨਹੀਂ ਉੱਥੇ ਰਿਸ਼ਤਾ ਕਰਾਉਣਾ, ਤੇ ਫਿਰ ਵੀ ਤਾਂ ਆਪਾਂ ਵਿਆਹ ਕਰਨਾ ਹੀ ਆ, ਫਿਰ ਵੀ ਤਾਂ ਖਰਚਾ ਲੱਗਣਾ ਹੀ ਆ ਸਾਡਾ। ਤੂੰ ਖਰਚੇ ਤੋਂ ਕੋਈ ਡਰੀ ਜਾਣੀ ਆ?
ਮੰਨਣ ਨਹੀਂ ਨਾ ਡਈ ਤੇ ਤੁਸੀਂ ਮਨਾਓ ਨਾ, ਭਰਾ ਨਹੀਂ ਤੁਸੀਂ ਉਹਦੇ? ਮਨਾਉਣਾ ਤੇ ਪੈਣਾ ਹੀ ਆ। ਜੇ ਉਹ ਜਿੱਦ ਕਰਕੇ ਬਹਿ ਜੂਗੀ ਵੀ ਮੈਂ ਵਿਆਹ ਹੀ ਨਹੀਂ ਕਰਾਉਣਾ, ਤਾਂ ਸਾਰੀ ਉਮਰ ਆਪਣੇ ਵਿਹੜੇ 'ਚ ਬਾਹਰ ਰੱਖਣਾ ਸੀ, ਕਿਸੇ ਬੰਨੇ ਲਾਉਣਾ ਨਹੀਂ ਉਹਨੂੰ। ਤੇ ਹੁਣ ਤੇ ਕਰਮਾਂ ਨਾਲ ਰਿਸ਼ਤਾ ਘਰ ਆਇਆ ਵਾ ਚੱਲ ਕੇ, ਤੇ ਹੁਣ ਕਿਉਂ ਨਹੀਂ ਮੰਨਣ ਦੀ?
ਕੋਈ ਨਹੀਂ, ਕਰ ਲੈਨੇ ਉਹਨਾਂ ਨਾਲ ਗੱਲ। ਤੇ ਏਦਾਂ ਤਰੀਕੇ ਨਾਲ ਮੈਂ ਨਹੀਂ ਗੱਲ ਕਰਨੀ ਜਿਹੜੇ ਤਰੀਕੇ ਨਾਲ ਤੂੰ ਮੇਰੇ ਨਾਲ ਕੇ ਗੱਲ ਕਰਨ ਡਈ ਆ।
ਉਹ ਬਾਬਾ, ਆਪਣੇ ਤਰੀਕੇ ਨਾਲ ਹੀ ਕਰ ਲਿਓ, ਪਰ ਕਰੋ ਸਹੀ ਗੱਲ ਇੱਕ ਵਾਰੀ ਜਾ ਕੇ।
ਕਰ ਲੈਨੇ ਆ, ਕੋਈ ਨਹੀਂ। ਰੋਟੀ ਖਾ ਲਈ ਆ ਨਾ ਮੈਂ, ਕੋਈ ਨਹੀਂ, ਖਾ ਕੇ ਕਰ ਲੈਣਾ।
ਚਲੋ, ਮੈਂ ਤਾਂ ਤੁਹਾਡਾ ਹੀ ਫਾਇਦਾ ਸੋਚਣ ਡਈ ਆ, ਮੈਨੂੰ ਤੇ ਇਹਦੇ ਵਿੱਚ ਕੋਈ ਲਾਭ ਨਹੀਂ ਹੈਗਾ। ਤੁਹਾਡੀਆਂ ਸੋਚ ਸੋਚ ਕੇ ਮੈਂ ਮਰ ਚੱਲੀ ਆ ਵੀ ਚਲੋ ਤੁਹਾਡਾ ਹੀ ਫਾਇਦਾ ਹੋ ਜਾਏ ਕਿਸੇ ਪਾਸੇ ਵੀ।
ਪਤਾ ਮੈਨੂੰ ਜਿੰਨਾ ਕੁ ਤੂੰ ਫਾਇਦਾ ਸੋਚਦੀ ਸਾਡਾ।
ਪਤਾ ਹੀ ਆ ਨਾ ਫਿਰ, ਮੇਰਾ ਭੁਲੇਖਾ ਤਾਂ ਹੈ ਨਹੀਂ ਨਾ ਤੁਹਾਨੂੰ, ਫੇਰ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਹੋ?
ਪਿਆਰ ਨਾਲ ਤੈਨੂੰ ਗੱਲ ਕਰਨ ਨੂੰ ਕਿਹਾ, ਉਹ ਤੇ ਕੋਈ ਹੁੰਦੀ ਨਹੀਂ ਉਹਨਾਂ, ਹਰ ਥਾਂ ਮੈਨੂੰ ਅੱਗੇ ਕਰ ਛੱਡਦੀ ਇਹਨੂੰ।
ਉਹ ਬਾਬਾ, ਹੁਣ ਲੜਨਾ ਪਿਓ ਮੇਰੇ ਨਾਲ। ਰੋਟੀ ਖਾ ਲਈ ਨਾ ਤੇ ਚਲੋ ਗੱਲ ਕਰੋ। ਫੜਾ ਦਿਓ ਪਲੇਟ, ਹੁਣ ਰੋਟੀ ਮੁੱਕ ਗਈ, ਹੁਣ ਪਲੇਟ ਨਾ ਕਿਤੇ ਖਾ ਖੂ ਲਿਓ। ਮੇਰੇ ਤੇ ਹੀ ਜ਼ੋਰ ਚੱਲਦਾ ਤੁਹਾਡਾ ਹਨਾ, ਹੋਰ ਨਹੀਂ ਸਾਰੇ ਟੱਬਰ ਤੇ ਚੱਲਦਾ। ਮੈਂ ਹੀ ਵਿਚਾਰੀ ਇੱਕ ਹੈਗੀ ਆ ਵੀ ਜਿੱਤੇ ਸਾਰੇ ਜ਼ੋਰ ਚਲਾਉਣ ਨੂੰ ਬੈਠੇ ਆ।
ਅਜੇ ਤੇਰੇ ਤੇ ਜ਼ੋਰ ਚੱਲਦਾ ਵਾ, ਸਾਰੇ ਟੱਬਰ ਨੂੰ ਅੱਗੇ ਲਾਇਆ ਵਾ, ਅਜੇ ਕੋਈ ਕਸਰ ਬਾਕੀ। ਸੰਦੀਪ, ਕੀ ਸੋਚਿਆ ਫਿਰ ਤੂੰ ਰਿਸ਼ਤੇ ਬਾਰੇ?
ਲੈ, ਤੁਹਾਡੀ ਬਾਕੀ ਕਸਰ ਹੀ। ਅੱਗੇ ਮੈਂ ਇੱਕ ਨਾਲ ਮੱਥਾ ਮਾਰਨ ਡਈ ਆ, ਉਹਨੂੰ ਸਮਝਾਉਣ ਡਈ ਆ, ਹੁਣ ਤੁਸੀਂ ਵੀ ਆ ਕੇ ਮੈਨੂੰ ਇਹੋ ਗੱਲ ਪੁੱਛੀ ਜਾਓ। ਪਤਾ ਨਹੀਂ ਤੁਹਾਨੂੰ ਹੋ ਕੀ ਗਿਆ ਸਾਰੇ ਟੱਬਰ ਨੂੰ। ਉਹ ਗੱਲ ਕੀ ਕਰ ਗਏ ਰਿਸ਼ਤੇ ਦੀ, ਤੁਸੀਂ ਤੇ ਮੇਰੇ ਵੈਰੀ ਪੈ ਗਏ ਜੇ।
ਸਾਨੂੰ ਕੀ ਹੋ ਜਾਣਾ ਵਾ? ਉਹ ਜੋ ਤੂੰ ਚਾਹੁੰਦੀ ਉਹ ਹੋਣ ਡਿਆ ਵਾ। ਤੂੰ ਹੀ ਉਹਨਾਂ ਫੋਨ ਤੇ ਗੱਲਾਂ ਕਰਦੀ ਸੀ, ਤੇ ਜੋ ਰਿਸ਼ਤਾ ਲੈ ਕੇ ਘਰ ਆ ਗਿਆ ਤੇ ਮਾੜਾ ਕੀ ਆ? ਦੱਸ, ਤੈਨੂੰ ਮੁੰਡਾ ਪਸੰਦ ਨਹੀਂ ਹੈਗਾ?
ਲੈ ਸੁਣ ਲੈ, ਵੇਖ ਲੈ ਮੰਮੀ, ਸੂਈ ਇਹਨਾਂ ਦੀ ਹਲੇ ਵੀ ਉੱਥੇ ਹੀ ਆ ਕਿ ਮੈਂ ਉਹਦੇ ਨਾਲ ਫੋਨ ਤੇ ਗੱਲਾਂ ਕਰਦੀ ਸੀ।
ਚੱਲ ਇੱਕ ਗੱਲ ਮੇਰੀ ਮੰਨ ਲਾ, ਤੂੰ ਨਹੀਂ ਫੋਨ ਤੇ ਗੱਲਾਂ ਕਰਦੀ, ਠੀਕ ਵਾ, ਪਰ ਮੁੰਡਾ ਤੈਨੂੰ ਪਸੰਦ ਹੈ ਕਿ ਨਹੀਂ ਹੈ ਉਹ ਦੱਸ।
ਨਹੀਂ ਹੈਗਾ।
ਵੇਖ ਲੈ ਮੰਮੀ, ਸਾਫ਼ ਹੀ ਮੁੱਕਰੀ ਜਾਣ ਡਈ ਆ, ਤੇਰੇ ਮੂੰਹੋਂ ਹੀ ਸਿਫਤਾਂ ਸੁਣੀਆਂ ਉਹਦੀਆਂ।
ਹਾਏ ਹਾਏ, ਜੇ ਕਿਸੇ ਨੂੰ ਇਹ ਕਹਿ ਦੋ ਵੀ ਉਹ ਬੜਾ ਚੰਗਾ ਵਾ, ਉਹ ਬੜਾ ਸੋਹਣਾ ਵਾ, ਉਹ ਕੰਮ ਕਾਰ ਕਰਦਾ, ਇਹਦਾ ਮਤਲਬ ਉਹ ਨਹੀਂ ਕਿ ਉਹ ਸਾਨੂੰ ਪਸੰਦ ਵਾ।
ਮੇਰੀ ਗੱਲ ਸੁਣ ਸੰਦੀਪ, ਰਿਸ਼ਤਾ ਤੂੰ ਫਿਰ ਵੀ ਕਿਤੇ ਨਾ ਕਿਤੇ ਤੇ ਕਰਨਾ ਹੀ ਆ ਨਾ, ਤੇ ਜਿਹੜੀ ਤੇਰੀ ਪਸੰਦ ਦਾ ਮੁੰਡਾ ਤੇ ਨਾ ਉਹਨਾਂ ਤੇਰਾ ਵਿਆਹ ਹੋ ਜਾਏ ਤਾਂ ਕੀ ਮਾੜਾ ਵਾ?
ਓਏ ਹਾਲੇ ਉਹ ਸਾਰੀ ਗੱਲ ਘਰ ਆ ਕੇ ਕਲੀਅਰ ਕਰ ਗਏ ਆ, ਫਿਰ ਵੀ ਤੁਸੀਂ ਉਹ ਗੱਲ। ਠੀਕ ਆ, ਉਹਨਾਂ ਨੇ ਰਿਸ਼ਤਾ ਮੰਗਿਆ, ਪਰ ਮੈਂ ਵੀ ਤਾਂ ਉਹਨਾਂ ਕੋਲ ਟਾਈਮ ਮੰਗਿਆ ਨਾ ਕਿ ਮੈਨੂੰ ਵੀ ਆਪਣੇ ਘਰ ਗੱਲ ਕਰਨ ਦਾ ਮੌਕਾ ਚਾਹੀਦਾ। ਤੁਸੀਂ ਤੇ ਕੱਲ ਦਾ ਬਸ ਇਹੋ ਉੱਤੇ ਪਾਈ ਜਾਂਦੇ ਜੇ ਭਾਰ, ਛੇਤੀ ਦੱਸ ਦੇ, ਛੇਤੀ ਦੱਸ ਦੇ ਕਿ ਅਸੀਂ ਛੇਤੀ ਉਹਦੇ ਨਾਲ ਗੱਲ ਕਰੀਏ ਤੇ ਤੈਨੂੰ ਲੈ ਕੇ ਉਹ ਗਾਂਹ ਜਾਵੇ ਸਾਡੇ ਘਰੋਂ।
ਸੰਦੀਪ, ਤੂੰ ਕਿਹੜਾ ਬਿਜ਼ਨਸ ਖੋਲਣਾ ਵਾ ਜਿਹੜਾ ਤੈਨੂੰ ਇੰਨਾ ਇੰਨਾ ਟਾਈਮ ਚਾਹੀਦਾ ਵਾ?
ਬਿਜ਼ਨਸ ਦੀ ਨਹੀਂ ਗੱਲ, ਮੇਰੇ ਵੀ ਕੁਝ ਆਪਣੇ ਸ਼ੌਂਕ ਆ, ਮੇਰਾ ਵੀ ਜੀ ਕਰਦਾ ਆਪਣੇ ਤਰੀਕੇ ਨਾਲ ਜ਼ਿੰਦਗੀ ਜੀਣ ਨੂੰ। ਪਹਿਲਾਂ ਸਾਰੀ ਉਮਰ ਤੁਸੀਂ ਦੋਵਾਂ ਜੀਆਂ ਨੇ ਮੈਨੂੰ ਇੱਥੇ ਬੰਨ ਛੱਡਿਆ ਵਾ ਬਈ ਆਪਣੇ ਘਰ ਜਾਏਂਗੀ, ਜਾ ਕੇ ਜੋ ਮਰਜ਼ੀ ਕਰੀ, ਤੈਨੂੰ ਕੋਈ ਨਹੀਂ ਡੱਕਦਾ।
ਲੈ।
ਸਾਡੇ ਘਰ ਤੂੰ ਇਸ ਤਰੀਕੇ ਨਾਲ ਰਹਿਣਾ, ਤੁਹਾਡੇ ਤਰੀਕੇ ਨਾਲ ਰਹਿਣਾ ਮੈਂ ਸਿੱਖ ਲਿਆ, ਠੀਕ ਆ? ਤੁਹਾਡੇ ਤੋਂ ਬਾਹਰ ਤੇ ਨਹੀਂ ਨਾ ਮੈਂ ਕਦੀ ਚੱਲੀ। ਫਿਰ ਵੀ ਤੁਸੀਂ ਮੈਨੂੰ ਇੰਨੀਆਂ ਗੱਲਾਂ ਬਾਤਾਂ ਸੁਣਾ ਦਿੰਦੇ ਜਦੋਂ ਜੀ ਕਰਦਾ ਦੋਵੇਂ ਜੀ। ਮੇਰਾ ਨਹੀਂ ਜੀ ਕਰਦਾ ਕਿ ਮੇਰੇ ਵੀ ਕਈ ਸ਼ੌਂਕ ਆ ਜਿਹੜੇ ਮੈਂ ਆਪਣੇ ਪੂਰੇ ਕਰਾਂ, ਪਰ ਇੱਥੇ ਤੇ ਮੈਨੂੰ ਇਹੋ ਗੱਲ ਹੀ ਸੁਣਨ ਨੂੰ ਮਿਲਦੀ ਆ, ਸਾਡੇ ਕੋਲ ਖਰਚਾ ਹੈ ਨਹੀਂ, ਅਸੀਂ ਖਰਚਾ ਕਰਨ ਜੋਗੇ ਨਹੀਂ, ਤੁਹਾਡੇ ਕੋਲ ਤੇ ਮੰਮੀ ਦੇ ਦਵਾਈ ਜੋਗੇ ਪੈਸੇ ਨਹੀਂ ਹੁੰਦੇ, ਮੇਰੀਆਂ ਰੀਝਾਂ ਤੁਸੀਂ ਕੀ ਪੂਰੀਆਂ ਕਰਨੀਆਂ? ਤੇ ਫਿਰ ਇਸੇ ਕਰਕੇ ਮੈਂ ਤੁਹਾਨੂੰ ਕਹਿੰਦੀ ਵੀ ਨਹੀਂ ਹੈਗੀ।
ਸੰਦੀਪ, ਹਾਂ ਗੱਲਾਂ ਦਾ ਕੀ ਮਤਲਬ ਹੋਇਆ? ਹਾਲਾਤਾਂ ਦਾ ਤੈਨੂੰ ਵੀ ਚੰਗੀ ਤਰ੍ਹਾਂ ਪਤਾ ਵਾ ਵੀ ਸਾਡੇ ਘਰ ਦੇ ਕੀ ਹਾਲਾਤ ਵਾ। ਹਾਂ ਤੇ ਫਿਰ ਤੂੰ ਸਾਰ ਕੱਢਣ ਵਾਲੀ ਗੱਲ ਕਰਨ ਡਈ ਆਪਣਾ।
ਉਹ ਸਾੜ ਨਹੀਂ ਮੈਂ ਕੱਢਣ ਦੀ ਭਰਾਵਾ, ਸੱਚੀਆਂ ਹੀ ਸੁਣਾਉਣ ਡਈ ਆ। ਮੇਰੇ ਤੇ ਮੰਮੀ ਵਾਰੀ ਤੇ ਤੁਹਾਡੇ ਕੋਲ ਖਰਚਾ ਨਿਕਲਦਾ ਨਹੀਂ ਆ ਕੋਈ, ਜੀਤਾਂ ਵਾਰੀ ਤੇ ਬੜੇ ਖਰਚੇ ਨਿਕਲ ਆਉਂਦੇ ਆ। ਉਹ ਮੂੰਹ ਚੋਂ ਮਗਰੋਂ ਗੱਲ ਕੱਢਦੀ ਆ, ਪੂਰੀ ਉਹਦੀ ਪਹਿਲਾਂ ਹੋਈ ਹੁੰਦੀ ਆ, ਉਦੋਂ ਕਿੱਥੋਂ ਹੁੰਦਾ ਖਰਚਾ? ਨਾਲੇ ਦੂਜੀ ਗੱਲ ਕਹਿੰਦੇ ਜੇ ਨਾ ਕਿ ਰਿਸ਼ਤੇ ਬਾਰੇ ਹਾਂ ਕਿਉਂ ਨਹੀਂ ਕਰਦੀ, ਮੁੰਡਾ ਕਿਉਂ ਨਹੀਂ ਤੈਨੂੰ ਪਸੰਦ? ਮੁੰਡੇ 'ਚ ਕੋਈ ਕਾਜ ਨਹੀਂ ਆ, ਸਭ ਕੁਝ ਠੀਕ ਵਾ, ਸੋਹਣਾ ਸੁਨੱਖਾ ਵਾ, ਕਮਾਈ ਵੀ ਕਰਦਾ ਵਾ, ਪਰਿਵਾਰ ਵੀ ਠੀਕ ਆ। ਪਰ ਇਹਦਾ ਮਤਲਬ ਇਹ ਨਹੀਂ ਆ ਕਿ ਮੈਂ ਤੁਹਾਨੂੰ ਫੱਟ ਕਹਿ ਦਾਂ ਹਾਂ ਹਾਂ ਮੈਨੂੰ ਪਸੰਦ ਆ ਤੇ ਕਰ ਦੋ ਰਿਸ਼ਤਾ। ਮੇਰੇ ਆਪਣੇ ਵੀ ਕੋਈ ਸ਼ੌਂਕ ਆ ਮੰਮੀ, ਜਿਹੜੇ ਮੈਂ ਇੱਥੇ ਨਹੀਂ ਪੂਰੇ ਕੀਤੇ, ਆਪੇ ਤੁਸੀਂ ਕਹਿੰਦੇ ਅਗਲੇ ਘਰ ਜਾ ਕੇ ਕਰ ਲਈ। ਤੇ ਮੁੰਡੇ ਦੀਆਂ ਗੱਲਾਂ ਤੋਂ ਮੈਂ ਹਿਸਾਬ ਲਾਇਆ ਕਿ ਮੁੰਡਾ ਵਾ ਥੋੜਾ ਜਿਹਾ ਅਸੂਲੀ, ਸਾਦਗੀ ਤੇ ਸਿੰਪਲੀ ਜ਼ਿੰਦਗੀ ਉਹਨੂੰ ਪਸੰਦ ਵਾ।
ਤੇ ਹੋਰ ਕੀ ਚਾਹੀਦਾ ਤੈਨੂੰ? ਇਹੋ ਕੋਈ ਤੇ ਕੁੜੀਆਂ ਲੱਭਦੀਆਂ ਹੁੰਦੀਆਂ ਵਾ। ਮੇਰੀ ਗੱਲ ਸੁਣ, ਜੇ ਤੈਨੂੰ ਤੇਰੀ ਪਸੰਦ ਦਾ ਮੁੰਡਾ ਲੱਭ ਜੂਗਾ ਤੇ ਮੰਨ ਲਾ ਤੈਨੂੰ ਸ਼ੌਂਕ ਪੂਰੇ ਕਰਨ ਦੇ, ਪਰ ਉਦਾਂ ਸਾਰੀ ਜ਼ਿੰਦਗੀ ਤੰਗ ਕਰਕੇ ਰੱਖੇ ਤੇ ਫਿਰ ਕੀ ਕਰ ਲੇਂਗੀ?
ਲੈ ਹੱਦ ਹੋ ਗਈ।
ਹਾਏ ਹਾਏ, ਇਹਨਾਂ ਦੋਵਾਂ ਝਿੱਡੂਆਂ ਨੇ ਬਾਲ ਤੇ ਛੜਿਆ ਈ ਓ, ਪਰ ਇਹਨਾਂ ਕੋਲ ਮੈਨੂੰ ਲੱਗਦਾ ਗੱਲ ਨਹੀਂ ਬਣਨੀ। ਉਹ ਤੇ ਮੈਡਮ ਪੈਰਾਂ ਤੇ ਛਿੱਟ ਨਹੀਂ ਪੈਣ ਦੇਣ ਡਈ, ਜਿੱਦਾਂ ਦੀਆਂ ਉਹਨਾਂ ਨੂੰ ਗੱਲਾਂ ਠੋਕ ਠੋਕ ਕੇ ਕਰਨ ਡਈ ਆ। ਮੈਨੂੰ ਲੱਗਦਾ ਏ ਵੀ ਮੈਨੂੰ ਹੀ ਕੋਈ ਚਾਲ ਚੱਲਣੀ ਪੈਣੀ ਆ। ਇਹਦੇ ਨਾਲ ਨਾ ਸਖਤੀ ਨਾਲ ਨਹੀਂ ਵਰਤਿਆ ਜਾਣਾ, ਇਹਨੂੰ ਨਰਮ ਦਿਲ ਨਾਲ ਸਮਝਾਉਣਾ ਪੈਣਾ ਵਾ ਕਿ ਉਹ ਸਿੱਧੀ ਉਂਗਲ ਨਾਲ ਨਹੀਂ ਨਿਕਲਣਾ, ਉਂਗਲ ਤੇ ਟੇਢੀ ਕਰਨੀ ਪੈਣੀ ਆ। ਚੱਲ ਕੋਈ ਨਹੀਂ, ਚਾਰ ਦਿਨ ਨਰਮ ਹੋ ਜਾਂਗੀ ਇਹਦੇ ਨਾਲ, ਗਲੋਂ ਤੇ ਲੱਥ ਹੀ ਜਾਣਾ ਵਾ, ਫਿਰ ਕੀ ਹੋ ਗਿਆ। ਚਾਰ ਦਿਨ ਪਿਆਰ ਨਾਲ ਸਮਝਾ ਕੇ ਵੇਖ ਲੈਨੀ ਆ, ਇੰਨਾ ਕੁ ਤੇ ਕਰਨਾ ਹੀ ਪੈਣਾ ਵਾ। ਇਹਨਾਂ ਕੋਲ ਨਹੀਂ ਕੱਖ ਬਣਨਾ।
ਵੀਰ ਆ ਰੱਬ ਦਾ ਵਾਸਤਾ ਚੁੱਪ ਕਰ ਜਾ, ਮੈਨੂੰ ਪਤਾ ਵਾ ਤੇਰੇ ਵਿੱਚ ਕੌਣ ਬੋਲਣ ਡਿਆ ਵਾ। ਨਾਲੇ ਤੂੰ ਤੇ ਉਹ ਥਾਲੀ ਦਾ ਲੱਡੂ ਆ, ਜਿੱਧਰ ਨੂੰ ਟੇਢੀ ਹੋਈ ਲੱਡੂ ਉਧਰ ਨੂੰ ਹੋ ਗਿਆ।
ਹਾਏ ਹਾਏ, ਕੀ ਤੁਸੀਂ ਕੁੜੀ ਦੀ ਜਾਨ ਲੈਣੀ ਕੀਤੀ ਆ? ਸਵੇਰ ਦੇ ਦੋਵੇਂ ਮਾਂ ਪੁੱਤ ਬੈਠੇ ਬਾਰਾਂ ਬਾਰਾਂ ਰੋਟੀਆਂ ਖਾ ਕੇ, ਇੱਕ ਵਾਰੀ ਵੀ ਪੁੱਛਿਆ ਕਿਤੇ ਕੁੜੀਆ ਤੂੰ ਰੋਟੀ ਖਾਧੀ ਕਿ ਨਹੀਂ ਖਾਧੀ? ਕਦੋਂ ਦਾ ਕੰਮ ਕੁੰਮ ਕਰਕੇ ਬੈਠੀ ਇੱਥੇ? ਉਹਦੀ ਜ਼ਿੰਦਗੀ ਦਾ ਫੈਸਲਾ ਵਾ, ਉਹਦੇ ਹੱਥ ਦਵੋ। ਜੇ ਉਹਨੇ ਵਿਆਹ ਕਰਾਉਣਾ ਹੋਏਗਾ ਕਰਾਏਗੀ, ਨਹੀਂ ਕਰਾਉਣਾ ਹੈਗਾ ਤਾਂ ਵੀ ਉਹਦੀ ਮਰਜ਼ੀ। ਐਵੇਂ ਨਾ ਉਹਦੇ ਸਿਰ ਤੇ ਥੋਪੀ ਜਾਓ ਰਿਸ਼ਤਾ।
ਸ਼ੁਕਰ ਆ ਭਾਬੀ ਕਿਤੇ ਤੇਰੇ ਵੀ ਮੂੰਹ ਚੋਂ ਫੁੱਲ ਡਿੱਗੇ ਹੈਂ। ਮੈਂ ਆ ਝੋਲੀ ਆਪਣੀ ਸਾਰੀ ਫੁੱਲਾਂ ਨਾਲ ਭਰ ਲਾਂ ਅੱਜ, ਮੁੜ ਕੇ ਕੀ ਪਤਾ ਇਹ ਮੌਕਾ ਮੈਨੂੰ ਮਿਲੇ ਕਿ ਨਾ ਮਿਲੇ।
ਲੈ ਸੰਦੀਪ, ਮੈਂ ਐਡੀ ਮਾੜੀ ਵੀ ਨਹੀਂ ਹੈਗੀ, ਮੈਂ ਦਿਲ ਦੀ ਬਹੁਤ ਚੰਗੀ ਆ। ਬਸ ਤੂੰ ਮੈਨੂੰ ਉੱਤੋਂ ਤੋਂ ਹੀ ਵੇਹਨੀ ਆ, ਮੇਰੇ ਅੰਦਰ ਪਤਾ ਕਿੰਨਾ ਕੋਮਲ ਦਿਲ ਵਾ ਜਿਹੜਾ ਪਿਆਰ ਨਾਲ ਭਰਿਆ ਵਾ ਤੇਰੇ ਲਈ। ਉਂਝ ਹੀ ਤੂੰ ਕਦੀ ਵੇਖਿਆ ਹੀ ਨਹੀਂ ਮੈਨੂੰ ਗੌਰ ਨਾਲ। ਚੱਲ ਆ ਰੋਟੀ ਖਾ ਲਾ ਉੱਠ ਕੇ।
ਮੇਰੀ ਏਦਾਂ ਮੇਰੀ ਭਾਬੀ ਇੰਨੀ ਚੰਗੀ ਸੀ ਵਿੱਚੋਂ ਵਿੱਚ, ਮੈਨੂੰ ਤੇ ਅੱਜ ਪਤਾ ਲੱਗਾ।
ਆਹੋ, ਦੇਰ ਨਾਲ ਪਤਾ ਲੱਗਾ ਨਾ ਤੈਨੂੰ ਤਾਂ ਕਰਕੇ। ਚੱਲ
ਭਾਬੀ ਮੇਰੀ ਸੁਣ ਲੈ ਗੱਲ, ਜਿੱਥੇ ਕਹਿਣ ਡਿਆ ਨਾ ਮੈਂ ਉੱਥੇ ਰਿਸ਼ਤਾ ਨਹੀਂ ਕਰਨਾ ਬਸ।
ਚੱਲ ਨਾ ਕਰ, ਤੈਨੂੰ ਕਾਹਦੀ ਕਾਹਲੀ ਆ? ਤੈਨੂੰ ਕੌਣ ਜ਼ਬਰਦਸਤੀ ਕਰਨ ਡਿਆ ਵਾ? ਤੇਰੀ ਮਰਜ਼ੀ ਆ। ਅਸੀਂ ਤੇ ਆਖਣ ਡਿਆ ਵੀ ਤੇਰੀ ਜ਼ਿੰਦਗੀ ਦਾ ਫੈਸਲਾ ਤੂੰ ਲੈਣਾ ਵਾ। ਇਹ ਤਾਂ ਐਵੇਂ ਖਜਾਈ ਜਾਣ ਡੇ ਆ।
ਚੱਲ ਉੱਠ ਸੰਦੀਪ, ਰੋਟੀ ਪਾਵਾਂ ਤੇਰੇ ਲਈ ਤੇ ਆ ਜਾ ਰੋਟੀ ਖਾਈਏ।
ਉਹ ਨਹੀਂ ਭਾਬੀ, ਮੈਂ ਨਹੀਂ ਹਲੇ ਖਾਣੀ।
ਹੱਦ ਹੋ ਗਈ ਆ, ਬਾਰਾਂ ਤੋਂ ਉੱਤੇ ਟਾਈਮ ਹੋ ਗਿਆ ਵਾ ਤੇ ਖਾਣੀ ਕਿਦੋਂ ਆ ਭਲਾ? ਚੱਲ ਉੱਠ ਤਾਂ, ਪਨੀਰ ਬਣਾਇਆ ਮੈਂ ਤੇਰੀ ਪਸੰਦ ਦਾ ਤੇ ਨਾਲੇ ਠੰਡੀ ਠੰਡੀ ਲੱਸੀ ਵੀ ਬਣਾਈ ਆ।
ਭਾਬੀ, ਜਦੋਂ ਦੀ ਤੂੰ ਵਿਆਹੀ ਆਈ ਆ ਨਾ, ਆ ਜ਼ਿੰਦਗੀ 'ਚ ਪਹਿਲੀ ਵਾਰੀ ਕਿਹਾ ਰੋਟੀ ਖਾਣ ਨੂੰ, ਤੇ ਅੱਜ ਤੇਰੇ ਨਾ ਮੂੰਹੋਂ ਸ਼ਹਿਦ ਹੀ ਬੜਾ ਟਪਕਣ ਡਿਆ। ਚੱਲ ਅੱਜ ਨਹੀਂ ਮੈਂ ਤੇਰਾ ਕਿਹਾ ਮੋੜਦੀ, ਖਾ ਹੀ ਲੈਨੀ ਆ।
ਚੱਲ ਹਾਂ, ਇੱਕ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਜੇ ਲੜਾਈ ਨਾ ਤੁਹਾਡੇ ਦੁਆਲੇ ਹੋਵਾਂ ਤੇ ਆਂਦੇ ਲੜਦੀ ਬੜਾ, ਜੇ ਮੈਂ ਅੱਜ ਪਿਆਰ ਦਿਖਾਉਣ ਡਈ ਆ ਤੇ ਪਿਆਰ ਵੀ ਨਹੀਂ ਤੁਹਾਨੂੰ ਪਸੰਦ ਆਉਣ ਡਿਆ।
ਹੈਂ, ਉਹ ਮੈਨੂੰ ਕਹਿਣ ਡਈ ਸੀ ਵੀ ਤੇਰੀ ਪਸੰਦ ਦਾ ਪਨੀਰ ਬਣਾਇਆ ਮੈਂ, ਉਹ ਗੱਲ ਸੰਦੀਪ ਨੂੰ ਕਹਿਤੀ ਐ ਇਹਨੇ। ਤੁਹਾਨੂੰ ਵੀ ਕਹੀ ਇੰਨੀ ਗੱਲ ਕੋਈ?
ਮੈਨੂੰ ਵੀ ਆਂਹਦੀ ਤੇਰੇ ਕਰਕੇ ਪਨੀਰ ਬਣਾਇਆ ਮੰਮੀ।
ਖਾਣ ਨੂੰ ਤਾਂ ਜੀ ਆਪਣਾ ਕਰਦਾ ਵਾ ਤੇ ਨਾ ਸਾਡੇ ਟੱਬਰ ਦਾ ਲਾ ਹਟਦੀ ਆ। ਬਹੁਤੀ ਤੇਜ਼ ਆ ਮੈਂ ਨਾ। ਮੈਨੂੰ ਆਪ ਹੀ ਘੱਲਿਆ ਸੀ ਵੀ ਸੰਦੀਪ ਨਾਲ ਜਾ ਕੇ ਗੱਲ ਕਰ ਲੈ। ਹੁਣ ਵੇਖ ਕਿੱਡੀ ਛੇਤੀ ਉੱਤੋਂ ਆਂਡੀ ਹੋਈ ਉਹ ਵੀ ਕੁੜੀ ਦੇ ਦਿਵਾਲੇ ਹੋਏ ਆ ਬਾਰਾਂ ਬਾਰਾਂ ਰੋਟੀਆਂ ਖਾ ਕੇ। ਲੈ ਤੂੰ ਲੱਗਦੀ ਬਾਰਾਂ ਰੋਟੀਆਂ ਖਾਣ ਵਾਲੀ?
ਵੇ ਤੂੰ ਤੇ ਇਹਦਾ ਪਾਣੀ ਹਾਰ ਵੀ ਨਹੀਂ, ਇਹਦੇ ਨਾਲ ਕੱਲਾ ਨਾ ਜਾਇਆ ਕਰ ਪੁੱਤ, ਇਹਨੇ ਤੈਨੂੰ ਵੇਚ ਛੱਡਣਾ ਹੀ ਓ ਜਿੱਡੀ ਇਹ ਤੇਜ਼ ਹੀ।
ਮੰਮੀ, ਕਿੱਦਾਂ ਲੱਗੀ ਕੁੜੀ?
ਕੁੜੀ ਤੇ ਬੜੀ ਸੋਹਣੀ ਆ, ਪਰ ਤੂੰ ਕਰਤੂਤ ਮਾਸਾ ਚੰਗੀ ਨਹੀਂ ਕੀਤੀ ਹੈਗੀ। ਮੈਨੂੰ ਮੈਨੂੰ ਇਹ ਕੰਮ ਨਹੀਂ ਚੰਗਾ ਲੱਗਾ ਹੈਗਾ ਜਿਹੜਾ ਤੂੰ ਕੀਤਾ ਵਾ।
ਕਿਉਂ, ਮੈਂ ਕੀ ਕਰਤਾ? ਕੀ ਕਰ ਦਿੱਤਾ ਮੈਂ?
ਤੈਨੂੰ ਪਤਾ ਹੀ ਨਹੀਂ ਕੀ ਕਰ ਦਿੱਤਾ।
ਚੰਗਾ ਭਲਾ ਦੱਸਿਆ ਵੀ ਹੈਗਾ ਸੀ ਮੈਂ ਕੱਲ ਉੱਥੇ ਸਾਰਾ ਕੁਛ ਹੀ ਵੀ ਕਾਹਦੇ ਕਰਕੇ ਮੈਂ ਆਹ ਗੱਲ ਕੀਤੀ। ਸਿਰਫ ਬਾਤ ਦਾ ਪਤੰਗੜ ਬਣਾ ਦਿੱਤਾ ਗਿਆ, ਹੋਰ ਤੇ ਗੱਲ ਕੁਝ ਵੀ ਨਹੀਂ ਹੈਗੀ ਇਹਦੇ ਵਿੱਚ।
ਤੇਰੇ ਵਾਸਤੇ ਨਹੀਂ ਵੱਡੀ ਗੱਲ ਹੈਗੀ, ਧੀਆਂ ਵਾਲਿਆਂ ਵਾਸਤੇ ਬੜੀ ਵੱਡੀ ਗੱਲ ਹੁੰਦੀ ਆ। ਸ਼ੁਕਰ ਕਰ ਸ਼ੁਕਰ ਜਿਹੜਾ ਤੇਰੇ ਦੁਆਲੇ ਨਹੀਂ ਹੋਏ, ਉਹ ਤੇਰੇ ਗਲਮੇ ਨੂੰ ਹੱਥ ਪਾਉਂਦੇ ਨਾ, ਤੈਨੂੰ ਕੁਟਾਪਾ ਚਾੜਦੇ, ਤੇਰੀ ਦੌੜ ਘਟਾਉਂਦੇ, ਫੇਰ ਚੰਗੀ ਗੱਲ ਸੀ।
ਹੂੰ, ਕਟਾਪਾ ਜਾੜ ਦੇ, ਐਡਾ ਨਹੀਂ ਕੋਈ ਜੰਮਿਆ ਗਲਮੇ ਨੂੰ ਹੱਥ ਪਾ ਲੂ ਮੇਰੇ ਨੂੰ।
ਹੱਦ ਹੋ ਗਈ ਤੇਰੇ ਵਾਲੀ। ਇਦਾਂ ਦਾ ਕੰਮ ਨਹੀਂ ਕਰੀਦਾ ਜਿੱਥੇ ਸਿਰ ਝੁਕਾਉਣਾ ਪੈ ਜਾਵੇ। ਸਾਡਾ ਉੱਥੇ ਸਿਰ ਝੁਕਿਆ ਸੀਗਾ ਕੁੜੀ ਵਾਲਿਆਂ ਦੇ ਸਾਹਮਣੇ। ਇੱਕ ਗੱਲ ਸੁਣ ਲੈ ਮੇਰੀ, ਜੇ ਕੁੜੀ ਨੇ ਕਰ ਦਿੱਤੀ ਹਾਂ ਤੇ ਫਿਰ ਕੋਈ ਜੰਮਿਆ ਨਹੀਂ ਉੱਥੇ ਨਾ ਕਰਨ ਵਾਲਾ, ਤੇ ਜੇ ਤੂੰ ਕਰ ਦਿੱਤੀ ਨਾ ਤੇ ਫਿਰ ਤੂੰ ਮੇਰਾ ਮਰੀ ਦਾ ਮੂੰਹ ਵੇਖੇਂਗਾ।
ਉਹਨੇ ਨਾ ਕਰਨੀ ਨਹੀਂ, ਮੈਨੂੰ ਪਤਾ, ਉਹ ਵੀ ਮੈਨੂੰ ਪਸੰਦ ਕਰਦੀ ਆ, ਹਾਂ ਹੀ ਕਰੂਗੀ ਉਹ ਵੀ।
ਚਲੋ ਵੇਖੀ ਜਾਂਦੀ, ਉਹ ਤਾਂ ਬਾਅਦ ਦੀ ਗੱਲ ਆ ਨਾ।